ਭਗਤ ਨਾਮਦੇਵ ਜੀ ਦੇ ਬਾਬਤ ਦੱਸਿਆ ਜਾਂਦਾ ਹੈ, ਮੈਂ ਇਸ ਗੱਲ ਨੂੰ ਪ੍ਰਵਾਨ ਨਹੀਂ ਕਰਦਾ ਕਿਉਂਕਿ ਵਾਹਿਗੁਰੂ ਜੀ ਕਿਰਪਾ ਕਰਨ, ਆਪਣੀ ਆਪਣੀ ਮੱਤ ਹੁੰਦੀ ਹੈ, ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭਿੰਨ ਭਿੰਨ ਤੋਹਿ ਤੇਤੀ। ਇਸ ਮਾਮਲੇ 'ਚ ਮੇਰੀ ਜਿਹੜੀ ਬੁੱਧੀ ਹੈ ਥੋੜੀ ਜਿਹੀ ਖੁਸ਼ਕ ਹੈ। ਖੁਸ਼ਕ ਇਸ ਕਰਕੇ ਹੈ, ਉਹ ਕਹਿੰਦੇ ਨੇ ਜੀ 72 ਵਾਰ ਨਾਮਦੇਵ ਜੀ ਨੂੰ ਦਰਸ਼ਨ ਹੋਏ, ਤੇ ਪਰ ਮੇਰੀ ਬੁੱਧੀ ਕਹਿੰਦੇ ਨਹੀਂ ਭਾਈ, ਹਰ ਕੇ ਸੰਗ ਬਸੇ ਹਰ ਲੋਕ, ਉਹ ਤੇ ਪ੍ਰਮਾਤਮਾ ਦੇ ਨਾਲ ਹੀ ਵਸਦੇ ਨੇ। ਫਰਕ ਹੈ ਨਾ 72 ਵਾਰ ਦੇ ਅੰਦਰ ਤੇ ਨਾਲ ਹੀ ਵਸਣ ਦੇ ਵਿੱਚ ਬੜਾ ਫਰਕ ਹੈ, ਬਹੁਤ ਫਰਕ ਹੈ। 72 ਵਾਰ ਨਹੀਂ ਦਰਸ਼ਨ ਹੋਏ, ਇਹ ਸਿਰਫ ਉਹਨਾਂ ਦੀ ਮਿੱਥ ਹੋ ਸਕਦੀ ਹੈ। ਸਭ ਤੋਂ ਪਹਿਲਾਂ ਦਰਸ਼ਨ ਉਹਨਾਂ ਨੂੰ ਕਦੋਂ ਹੋਏ? ਜਦੋਂ ਉਹਨਾਂ ਦੇ ਅੰਦਰ ਦੀ ਜੀਵਨ ਬੜਾ ਸਾਦਾ ਜਿਹਾ ਸੀ। ਭਗਤ ਨਾਮਦੇਵ ਜੀ ਜਦੋਂ ਉਹਨਾਂ ਦੇ ਪਿਤਾ ਜੀ ਦੁੱਧ ਪਿਆਉਣ ਦੀ ਸੇਵਾ ਕਰਦੇ ਸਨ, ਬੀਠੁਲ ਇਹਨਾਂ ਦਾ ਆਪਣਾ ਮੰਦਰ ਸੀ, ਉਸ ਮੰਦਰ ਦੇ ਅੰਦਰ ਇਹਨਾਂ ਦੇ ਪਿਤਾ ਜੀ ਪੂਜਾ ਕਰਿਆ ਕਰਦੇ ਸਨ। ਤੇ ਭਗਤ ਨਾਮਦੇਵ ਜੀ ਨੂੰ ਉਹਨਾਂ ਨੇ ਆਖਿਆ ਕਿ ਪੁੱਤਰ ਮੈਂ ਕੱਲ ਕੰਮ ਜਾਣਾ ਹੈ ਤੇ ਇਹ ਜਿਹੜੀ ਦੁੱਧ ਦੀ ਸੇਵਾ ਹੈ ਨਾ ਤੂੰ ਕਰਨੀ ਹੈ। ਹੁਣ ਉੱਥੇ ਸਿਰਫ ਇੱਕ ਫਰਕ ਹੈ, ਉਹ ਫਰਕ ਕੀ ਹੈ? ਇੱਕ ਰੀਤ ਦੇ ਉੱਤੇ ਕਿ ਪਰੰਪਰਾ ਨੂੰ ਪੂਰਾ ਕਰ ਰਹੇ ਨੇ, ਰੀਤ ਹੈ, ਮਰਿਆਦਾ ਚੱਲੀ ਆ ਰਹੀ ਹੈ, ਉਸੇ ਤਰ੍ਹਾਂ ਕਰਨਾ ਹੈ। ਪਰ ਇੱਕ ਪ੍ਰੇਮ ਹੈ, ਜਿਹੜਾ ਪ੍ਰੇਮ ਹੈ ਨਾ, ਪ੍ਰੇਮ, ਮਰਿਆਦਾ ਇਸ ਕਰਕੇ ਹੁੰਦੀ ਹੈ ਕਿ ਪ੍ਰੇਮ ਵੱਧ ਜਾਵੇ, ਪਰ ਜਦੋਂ ਤੁਹਾਡਾ ਪ੍ਰੇਮ ਪੈ ਗਿਆ ਉੱਥੇ ਮਰਿਆਦਾ ਉੱਤੇ ਖਤਮ ਹੋ ਜਾਂਦੀ ਹੈ, ਮਰਿਆਦਾ ਨਹੀਂ ਰਹਿੰਦੀ। ਮਰਿਆਦਾ ਸਿਰਫ ਉਥੋਂ ਤੱਕ ਹੈ ਕਿ ਤੁਹਾਡੇ ਅੰਦਰ ਪ੍ਰੇਮ ਜਾਗ ਜਾਵੇ, ਪ੍ਰੇਮ ਜਾਗ। ਜਿਸ ਦਿਨ ਤੁਹਾਡੇ ਅੰਦਰ ਪ੍ਰੇਮ ਜਾਗ ਗਿਆ, ਜਿਸ ਦਿਨ ਤੁਹਾਨੂੰ ਸਾਰਿਆਂ ਦੇ ਵਿੱਚ ਪਰਮਾਤਮਾ ਨਜ਼ਰ ਆਉਣ ਲੱਗ ਗਿਆ, ਤੁਸੀਂ ਖੁਦ ਪਰਮਾਤਮਾ ਦੇ ਰੂਪ ਹੋ ਜਾਵੋਗੇ, ਖੁਦ ਪਰਮਾਤਮਾ ਦੇ। ਤੇ ਜਿਹੜੀ ਸੇਵਾ ਕਿ ਮੈਂ ਸੇਵਾ ਬਾਬਤ ਵੀ ਇਹ ਬਚਨ ਆਖੇ ਸਨ, ਸੇਵਾ ਪਰਮਾਤਮਾ ਦੇ ਰੂਪ ਹੋਏ ਤੋਂ ਬਗੈਰ ਤੁਸੀਂ ਕਰ ਹੀ ਨਹੀਂ ਸਕਦੇ। ਪਰਮਾਤਮਾ ਹੀ ਹੋਣਾ ਪੈਣਾ, ਪਰਮਾਤਮਾ ਬਣ ਕੇ ਸੇਵਾ ਕਰਨੀ ਪੈਣੀ ਹੈ, ਉਦਾਂ ਸੇਵਾ ਹੋ ਹੀ ਨਹੀਂ ਸਕਦੀ। ਬਾਕੀ ਜਿਹੜੀ ਉਸ ਤੋਂ ਥੱਲੇ ਦੀ ਸੇਵਾ ਉਹ ਨਿੱਜ ਦੀ ਸੇਵਾ ਹੋ ਸਕਦੀ, ਆਪਣੇ ਹੰਕਾਰ ਦੀ ਸੇਵਾ ਹੋ ਸਕਦੀ ਹੈ। ਜਿਹੜੀ ਅਸਲ ਸੇਵਾ ਉਹ ਤੇ ਪਰਮਾਤਮਾ ਦਾ ਰੂਪ ਬਣ ਕੇ ਹੁੰਦੀ ਹੈ। ਤੇ ਸਤਿਗੁਰ ਦੀ ਬਾਣੀ ਕਹਿੰਦੀ ਹੈ ਜਿਹੜਾ ਬਾਲਕ ਹੈ ਨਾ, ਬਾਲਕ, ਬਾਲਕ ਬੁੱਧ ਅਚੇਤ, ਉਹਦੀ ਜਿਹੜੀ ਬੁੱਧੀ ਹੈ ਨਾ ਉਹਦੇ ਵਿੱਚ ਤਰਕ ਕੋਈ ਨਹੀਂ ਹੁੰਦਾ। ਸਾਡੀ ਬੁੱਧੀ ਦੇ ਵਿੱਚ ਬੜੇ ਤਰਕ ਵਸਦੇ ਨੇ, ਉਹ ਇਸ ਕਰਕੇ ਅਸੀਂ ਉਦੋਂ ਹੀ ਪਰਮਾਤਮਾ ਦੇ ਉੱਤੇ ਯਕੀਨ ਕਰਦੇ ਹਾਂ ਜਦੋਂ ਪਰਮਾਤਮਾ ਸਾਡੇ ਕਾਰਜ ਸਵਾਰ ਦਿੰਦਾ ਹੈ। ਤੇ ਜਿਸ ਦਿਨ ਕਾਰਜ ਨਹੀਂ ਸਵਰਦੇ, ਉਦੋਂ ਡਾਊਟ, ਉਦੋਂ ਸ਼ੰਕਾ ਪੈਦਾ ਹੁੰਦੀ ਹੈ ਕਿ ਪਰਮਾਤਮਾ ਹੈ ਵੀ ਕਿ ਨਹੀਂ। ਪਰ ਬੱਚੇ ਦੇ ਮਨ ਅੰਦਰ ਇਹ ਕਦੀ ਵੀ ਸਵਾਲ ਨਹੀਂ ਪੈਦਾ ਹੋਵੇਗਾ। ਭਗਤ ਨਾਮਦੇਵ ਜੀ ਛੋਟੇ ਜਿਹੇ ਸਨ, ਉਹਨਾਂ ਦੇ ਪਿਤਾ ਜੀ ਕਹਿ ਗਏ ਨੇ ਕਿ ਪੁੱਤਰ, ਮਾਂ ਦੁੱਧ ਚੋ ਕੇ ਦੇ ਦੇਗੀ, ਤੂੰ ਬੀਠਲ ਦੇ ਮੰਦਰ ਜਾਣਾ ਹੈ, ਭੋਗ ਲਵਾਉਣਾ ਹੈ ਤੇ ਭੋਗ ਲਵਾ ਕੇ ਆ ਜਾਣਾ, ਭੋਗ ਲਵਾਉਣਾ। ਸਾਡੀ ਪਰੰਪਰਾ ਦੇ ਵਿੱਚ ਇਹ ਵੀ ਬੜਾ ਰੋਲਾ ਹੈ, ਭੋਗ ਲਵਾਉਣਾ ਹੈ, ਨਹੀਂ ਲਵਾਉਣਾ, ਅਰਦਾਸ ਪ੍ਰਵਾਨ ਕਰਨੀ ਹੈ, ਕਿੱਦਾਂ ਕਰਨਾ ਹੈ। ਵਾਹਿਗੁਰੂ ਕਿਰਪਾ ਕਰਨ। ਇੱਕ ਮਰਿਆਦਾ ਹੈ, ਇੱਕ ਪ੍ਰੇਮ ਪਿਆਰ ਭਾਵਨਾ ਹੈ। ਆਪਾਂ ਇਸ ਚੀਜ਼ ਦੇ ਉੱਤੇ ਕਦੀ ਵੀ ਮੈਂ ਵਿਚਾਰ ਨਹੀਂ ਕਰਦਾ, ਪਰ ਫਿਰ ਵੀ ਗੁਰੂ ਦੀ ਬਾਣੀ ਨੂੰ ਮੁਖਾਤਬ ਹੁੰਦਿਆਂ ਹੋਇਆਂ ਸਾਨੂੰ ਗੁਰੂ ਸਾਹਿਬ ਜੀ ਦੇ ਅੱਗੇ ਪ੍ਰਵਾਨਗੀ ਲੈਣੀ ਚਾਹੀਦੀ ਹੈ। ਜਿਹੜਾ ਭੋਗ ਭਾਗ ਦਾ ਸਿਸਟਮ ਹੈ ਕਿ ਭੋਗ ਲਾ ਦਿਓ ਜੀ, ਭੋਗ ਦਾ ਅਰਥ ਹੁੰਦਾ ਹੈ ਆਰੰਭ ਕਰਨਾ। ਤੇ ਸਤਿਗੁਰ ਦੀ ਬਾਣੀ ਕਹਿੰਦੇ ਜਿਹੜਾ ਭੋਗ ਭੋਗਦਾ ਉਹ ਰੋਗੀ ਵੀ ਹੁੰਦਾ ਹੈ। ਇਸ ਕਰਕੇ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਕੋਈ ਵੀ ਚੀਜ਼ ਲੈ ਕੇ ਆਉਂਦੇ ਹਾਂ, ਪ੍ਰਵਾਨ ਕਰਵਾਈ ਦੀ ਹੈ, ਦਰ ਪ੍ਰਵਾਨ ਕਰਾਈ ਦੀ ਹੈ। ਬਾਕੀ ਉਹ ਪਰਮਾਤਮਾ ਸਾਰਿਆਂ ਦੇ ਵਿੱਚ ਬਹਿ ਕੇ ਉਹ ਭੋਗ ਭੋਗ ਰਿਹਾ ਜੀ, ਆਨੰਦ ਲੈ ਰਿਹਾ। ਉਹਨਾਂ ਦੇ ਪਿਤਾ ਜੀ ਨੇ ਆਖਿਆ ਕਿ ਦੁੱਧ ਜਿਹੜਾ ਉਹਨੂੰ ਭੋਗ ਲਵਾ ਕੇ ਆਉਣਾ। ਤੁਹਾਡੀ ਭਾਸ਼ਾ ਦੇ ਵਿੱਚ ਮੈਂ ਸਮਝਾ ਰਿਹਾ। ਭਗਤ ਨਾਮਦੇਵ ਜੀ ਬਚਪਨਾ ਹੈ, ਭਗਤ ਨਾਮਦੇਵ ਜੀ ਦੇ ਅੰਦਰ ਸਾਰੀ ਗੱਲ ਸਮਝ ਲੱਗ ਗਈ ਹੈ, ਉਹਨਾਂ ਦੀ ਬੁੱਧੀ 'ਚ ਅਜੇ ਤਰਕ ਨਹੀਂ ਪੈਦਾ ਹੋਇਆ। ਤੇ ਮੈਂ ਇੱਕ ਬੇਨਤੀ ਕਰਦੇ ਹਾਂ, ਭਗਤ ਦੀ ਬੁੱਧੀ ਦੇ ਵਿੱਚ ਤਰਕ ਨਹੀਂ ਹੁੰਦਾ, ਉਹ ਤਰਕ ਸਾਡੇ ਵਰਗੀਆਂ ਬੁੱਧੀਆਂ ਦੀ, ਗਿਆਨੀਆਂ ਦੀ ਬੁੱਧੀ 'ਚ ਤਰਕ ਹੁੰਦਾ ਹੈ, ਗਿਆਨੀਆਂ ਦੀ ਬੁੱਧੀ 'ਚ। ਜਿਹੜੀ ਭਗਤ ਦੀ ਬੁੱਧੀ ਹੈ, ਜਗਿਆਸੂ ਦੀ ਬੁੱਧੀ ਹੈ, ਸੰਤ ਦੀ ਬੁੱਧੀ ਹੈ, ਸਾਧੂ ਦੀ ਬੁੱਧੀ ਹੈ, ਉਹਦੇ 'ਚ ਕਦੀ ਤਰਕ ਨਹੀਂ ਹੁੰਦਾ, ਕਦੀ ਸਵਾਲ ਨਹੀਂ ਹੁੰਦਾ। ਸਵਾਲ ਹੁੰਦੇ ਨੇ ਪਰ ਉਦਾਂ ਦੇ ਸਵਾਲ ਨਹੀਂ ਹੁੰਦੇ ਜਿਹੜਾ ਸਵਾਲ ਤੁਹਾਨੂੰ ਤੁਹਾਡੇ ਅੰਦਰ ਦੀ ਹਉਮੈ ਨੂੰ ਪੂਰਿਆ ਕਰਨ ਦੇ ਲਈ ਹੋਵੇ ਕਿ ਦੇਖਿਆ ਮੈਨੂੰ ਪਤਾ ਸੀ ਇਹੀ ਸੱਚ ਹੈ, ਇਹ ਨਹੀਂ। ਭਗਤ ਨਾਮਦੇਵ ਜੀ ਮੁੱਢ ਕਦੀਮ ਤੋਂ ਹੀ ਭਗਤ ਨੇ। ਜਦੋਂ ਨਾਮਦੇਵ ਜੀ ਨੂੰ ਭੇਜਿਆ ਗਿਆ ਮੰਦਰ ਦੇ ਵਿੱਚ, ਉਹ ਗਏ ਨੇ, ਜਾ ਕੇ ਉਹਨਾਂ ਨੇ ਪ੍ਰਾਰਥਨਾ ਕੀਤੀ ਹੈ। ਪ੍ਰਾਰਥਨਾ ਕਰਕੇ ਉਹ ਬਹਿ ਗਏ ਨੇ। ਦੇਖਿਆ ਕਿ ਪ੍ਰਭੂ ਜੀ ਅਜੇ ਆਏ ਨਹੀਂ, ਬੀਠਲ ਜੀ ਅਜੇ ਆਏ ਨਹੀਂ, ਪਰ ਪਿਤਾ ਜੀ ਕਹਿੰਦੇ ਸੀ ਦੁੱਧ ਪਿਆਉਣਾ ਹੈ।
ਹੁਣ ਉਹ ਬੈਠੇ ਤਰਲੇ ਮਾਰਦੇ ਨੇ, ਦੂਧ ਪੀਓ ਗੋਬਿੰਦ ਰਾਏ, ਮੇਰੇ ਮਾਲਕ ਦੁੱਧ ਪੀ ਲੈ, ਬਾਪੂ ਬੜਾ ਕਰੜਾ ਏ, ਉਹ ਮਾਰੇਗਾ ਨਹੀਂ ਤੇ। ਹੁਣ ਇਸ ਗੱਲ ਦੇ ਉੱਤੇ ਪਰਮਾਤਮਾ ਬੜਾ ਪ੍ਰਸੰਨ ਹੋਇਆ। ਇਸ ਕਰਕੇ ਪ੍ਰਸੰਨ ਹੋਇਆ ਕਿ ਭਗਤ ਨਾਮਦੇਵ ਜੀ ਦੇ ਅੰਦਰ ਕੋਈ ਵੀ ਐਸੀ ਭਾਵਨਾ ਨਹੀਂ ਸੀ ਜਿਸ ਭਾਵਨਾ ਦੇ ਸਦਕਾ ਇਹ ਸਾਬਤ ਹੋ ਜਾਵੇ ਕਿ ਭਗਤ ਨਾਮਦੇਵ ਜੀ ਦੇ ਮਨ ਦੇ ਵਿੱਚ ਕੋਈ ਐਸੀ ਸ਼ਰਧਾ ਨਹੀਂ ਸੀ। ਉਹਨਾਂ ਨੇ ਪਿਤਾ ਜੀ ਦੇ ਵਾਂਗ ਬਸ ਇੱਕ ਅਰਦਾਸ ਕੀਤੀ, ਅਰਦਾਸ ਕੀਤੀ, ਚੁੱਕਿਆ ਤੇ ਘਰ ਆ ਗਏ। ਭਗਤ ਨਾਮਦੇਵ ਜੀ ਆਪਣੇ ਬਚਨਾਂ ਦੇ ਵਿੱਚ ਲਿਖਦੇ ਨੇ, ਦੂਧ ਪਿਆਏ ਭਗਤ ਘਰ ਗਿਆ, ਨਾਮੇ ਹਰ ਕਾ ਦਰਸ਼ਨ ਪਿਆ। ਪਹਿਲੀ ਵਾਰ ਭਗਤ ਨਾਮਦੇਵ ਜੀ ਨੂੰ ਉੱਥੇ ਦਰਸ਼ਨ ਹੋਏ। ਜਦੋਂ ਦਰਸ਼ਨ ਹੋਏ ਤੇ ਉੱਥੇ ਇੱਕ ਵਿਸ਼ਵਾਸ, ਭਰੋਸਾ, ਅਕੀਦਾ ਬੱਝਿਆ। ਫਿਰ ਐਸਾ ਨਾਮ ਦਾ ਰੰਗ ਅੰਦਰ ਚੜ੍ਹਿਆ, ਇੱਕ ਯਕੀਨ, ਇੱਕ ਭਰੋਸਾ। ਉਹ ਜਿਹੜਾ ਅੰਦਰ ਦਾ ਭਰੋਸਾ ਸੀ, ਯਕੀਨ ਸੀ, ਉਹ ਮਰਦੇ ਦਮ ਤੱਕ ਹੀ ਉਸੇ ਤਰ੍ਹਾਂ ਰਿਹਾ, ਟੁੱਟਿਆ ਨਹੀਂ। ਕਿਉਂ? ਕਿਉਂਕਿ ਭਗਤ ਜੀ ਨੇ ਸਾਹਿਬ ਦੇ ਦਰਸ਼ਨ ਕਰ ਲਏ ਸਨ। ਕਹੋ ਕਬੀਰ ਅਬ ਜਾਣਿਆ, ਜਬ ਜਾਣਿਆ ਤੋ ਮਨ ਮਾਨਿਆ। ਜਿਹੜੀ ਚੀਜ਼ ਕਹਿੰਦੇ ਨੇ ਇੱਕ ਹੁੰਦੀ ਹੈ ਜੱਗ ਬੀਤੀ, ਜੱਗ ਬੀਤੀ, ਜੱਗ ਦੇ ਵਿੱਚ ਬਹੁਤ ਕੁਝ ਹੁੰਦਾ ਕਿ, ਪਰ ਇੱਕ ਹੁੰਦੀ ਹੈ ਹੱਡ ਬੀਤੀ। ਜਿਹੜੀ ਹੱਡ ਬੀਤੀ ਹੈ ਨਾ, ਉਹ ਤੁਹਾਡੇ ਹੱਡਾਂ ਦੇ ਨਾਲ ਬਤੀਤ ਹੋ ਚੁੱਕੀ ਹੈ। ਜਿਹੜੀ ਹੱਡ ਬੀਤੀ ਹੈ ਉਸ ਨੂੰ ਤੁਸੀਂ ਨਹੀਂ ਭੁੱਲ ਸਕਦੇ। ਜੱਗ ਬੀਤੀ ਹੈ, ਪਤਾ ਨਹੀਂ ਕਿਹਦੇ ਨਾਲ ਬਤੀਤ ਹੋਵੇਗੀ, ਤੁਹਾਨੂੰ ਅਕੀਦਾ ਭਰੋਸਾ ਆਵੇ ਕਿ ਨਾ ਆਵੇ। ਇਸੇ ਕਰਕੇ ਮਹਾਰਾਜ ਕਹਿੰਦੇ ਨੇ, ਸੁਣ ਵੱਡਾ ਆਖਿਆ ਸਭ ਕੋਈ। ਸਾਰਿਆਂ ਨੇ ਸੁਣ ਕੇ ਵੱਡਾ ਆਖਿਆ, ਪਰ ਭਗਤਾਂ ਨੇ ਉਹਦਾ ਦਰਸ਼ਨ ਕਰਕੇ ਵੱਡਾ ਆਖਿਆ ਕਿ ਨਹੀਂ, ਵਾਕਈ ਪਰਮਾਤਮਾ ਬਹੁਤ ਵੱਡਾ ਆਖਿਆ। ਆਪਣੇ ਸੇਵਕ ਕੀ ਆਪੇ ਰਾਖੇ। ਇਹ ਮਤ ਸਾਧੂ ਤੇ ਪਾਈ, ਸਾਧੂ ਨੇ, ਗੁਰੂ ਨੇ ਮਤ ਦਿੱਤੀ ਹੈ ਕਿ ਭਾਈ ਜਿਹੜੇ ਆਪਣੇ ਅੰਦਰ ਦੀ ਵਾਸਨਾ ਦਾ ਤਿਆਗ ਕਰਕੇ, ਆਪਣੇ ਅੰਦਰ ਦੀ ਬਿਰਤੀ ਨੂੰ ਖਤਮ ਕਰਕੇ, ਨਿਮਾਣੇ ਹੋ ਕੇ, ਨਿਤਾਣੇ ਹੋ ਕੇ ਗੁਰੂ ਚਰਨਾਂ ਦੇ ਵਿੱਚ ਡਿੱਗ ਜਾਣਗੇ, ਗੁਰੂ ਉਹਨਾਂ ਦੇ ਉੱਤੇ ਜ਼ਰੂਰ ਬਖਸ਼ਿਸ਼ ਕਰਦੇ ਨੇ।
ਗੁਰੂ ਉਹਨਾਂ ਦੇ ਉੱਤੇ ਰਹਿਮਤ ਜ਼ਰੂਰ ਕਰਦੇ ਨੇ। ਮਹਾਰਾਜ ਜੀ ਦੀ ਬਾਣੀ ਕਹਿੰਦੇ ਕਬਹੂ ਕੇ ਸੁਣੇ ਪੁਕਾਰ, ਉਹ ਪੁਕਾਰ ਜ਼ਰੂਰ ਸੁਣਦਾ ਹੈ, ਅੱਜ ਨਹੀਂ ਕੱਲ ਕਦੀ ਤੇ ਪੁਕਾਰ ਸੁਣੇਗਾ ਨਾ, ਉਹ ਪੁਕਾਰ ਸੁਣਦਾ ਹੈ। ਤੁਸੀਂ ਸਾਡੇ ਇਤਿਹਾਸ ਨੂੰ ਪੜ੍ਹੋ, ਇਤਿਹਾਸ ਦੇ ਵਿੱਚ ਦੇਖੋ ਜ਼ਿਕਰ ਆਉਂਦਾ ਹੈ ਗੁਰੂ ਨਾਨਕ ਸਾਹਿਬ ਜੀ ਜਦੋਂ ਜਗਤ ਦਾ ਉਧਾਰ ਕਰਨ ਦੇ ਲਈ ਤਲਵੰਡੀ ਦੀ ਧਰਤੀ ਤੋਂ ਨਿਕਲੇ ਨੇ, ਕਿੰਨਿਆਂ ਦਾ ਉਧਾਰ ਕੀਤਾ, ਕਿੰਨਿਆਂ ਦਾ। ਕੀਰਤਪੁਰ ਦੀ ਧਰਤੀ ਦੇ ਉੱਤੇ ਜਾ ਕੇ ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਬਾਬਾ ਬੁੱਢਣ ਸ਼ਾਹ ਦੇ ਨਾਲ ਮੁਲਾਕਾਤ ਹੋਈ, ਵਿਚਾਰਾਂ ਹੋਈਆਂ, ਤੇ ਉਹਨਾਂ ਨੇ ਸੱਚੇ ਸਤਿਗੁਰੂ ਜੀ ਦੇ ਅੱਗੇ ਇੱਕ ਦੁੱਧ ਦਾ ਪਿਆਲਾ ਭੇਟ ਕੀਤਾ। ਗੁਰੂ ਸਾਹਿਬ ਜੀ ਨੇ ਆਖਿਆ ਨਹੀਂ, ਅਜੇ ਨਹੀਂ, ਅਜੇ ਤੁਹਾਡੀ ਸੇਵਾ ਅਸੀਂ ਪ੍ਰਵਾਨ ਨਹੀਂ ਕਰਦੇ। ਉਹਨਾਂ ਨੇ ਕਿਹਾ ਮਹਾਰਾਜ ਅਜੇ ਨਹੀਂ ਤੇ ਹੋਰ ਕਦੋਂ ਕਰੋਗੇ? ਸਾਹਿਬ ਜੀ ਨੇ ਆਖਿਆ ਛੇਵੇਂ ਜਾਮੇ 'ਚ, ਛੇਵੇਂ ਜਾਮੇ 'ਚ। ਬੜਾ ਲੰਮਾ ਸਮਾਂ। ਮੈਂ ਫਿਰ ਬੇਨਤੀ ਕਰਦੀ ਹਾਂ, ਮੇਰੇ ਵਰਗਾ ਹੋ ਸਕਦਾ ਸੀ ਭੱਜ ਜਾਂਦਾ, ਦੌੜ ਜਾਂਦਾ, ਪਰ ਕਦੀ ਵੀ ਭਗਤ ਦੇ ਮਨ ਅੰਦਰ ਇਹ ਤਰਕ ਨਹੀਂ ਆਉਂਦਾ ਕਿ ਮਹਾਰਾਜ ਛੇਵੇਂ ਜਾਮੇ 'ਚ ਆਓਗੇ ਵੀ ਕਿ ਨਹੀਂ, ਆਓਗੇ ਕਿ ਨਹੀਂ। ਸਿੱਖ ਦਾ, ਭਗਤ ਦਾ, ਸੰਤ ਦਾ ਆਪਣੇ ਗੁਰੂ ਤੇ ਪਰਮਾਤਮਾ ਦੇ ਉੱਤੇ ਪੂਰਨ ਵਿਸ਼ਵਾਸ ਹੈ, ਪੂਰਨ ਵਿਸ਼ਵਾਸ। ਜਿਸ ਦੇ ਉੱਤੇ ਸਾਡਾ ਵਿਸ਼ਵਾਸ ਹੁੰਦਾ ਹੈ ਨਾ, ਅਕੀਦਾ ਹੁੰਦਾ ਕਿ ਅਸੀਂ ਕਦੀ ਨਹੀਂ ਇਹ ਗੱਲ ਆਖਦੇ ਕਿ ਤੂੰ ਚਾਰ ਬੰਦਿਆਂ ਦੇ ਵਿੱਚ ਇਹ ਗੱਲ ਕਬੂਲ ਕਰ, ਚਾਰ ਬੰਦਿਆਂ ਦੇ ਵਿੱਚ ਇਹ ਗੱਲ ਕਹਿ ਦੇ, ਨਹੀਂ ਤੇ ਲਿਖਤ ਪੜਤ ਕਰ ਲਓ। ਲਿਖਤ ਪੜਤ ਕਰਕੇ ਅਸੀਂ ਲਿਖਤ ਪੜਤ ਉੱਥੇ ਕਰਦੇ ਹਾਂ ਜਿੱਥੇ ਬੰਦਾ ਬੇਈਮਾਨ ਹੋਵੇ, ਤੇ ਸਾਰੇ ਬੰਦਿਆਂ ਦੇ ਨਾਲ ਲਿਖਤ ਪੜਤ ਕਰਨੀ ਪੈਂਦੀ। ਇਹਦਾ ਮਤਲਬ ਸਾਰੇ ਬੰਦੇ ਬੇਈਮਾਨ ਨੇ। ਬੇਈਮਾਨ ਕੌਣ ਨਹੀਂ? ਇੱਕ ਸੰਤ ਨਹੀਂ, ਇੱਕ ਭਗਤ ਨਹੀਂ, ਇੱਕ ਗੁਰੂ ਨਹੀਂ ਤੇ ਇੱਕ ਸਿੱਖ ਨਹੀਂ। ਨਾ ਸਿੱਖ ਬੇਈਮਾਨ, ਨਾ ਭਗਤ ਬੇਈਮਾਨ, ਨਾ ਫਕੀਰ ਬੇਈਮਾਨ। ਇਹਨਾਂ ਦਾ ਅਕੀਦਾ ਹੁੰਦਾ ਹੈ ਪਰਮਾਤਮਾ ਦੇ ਉੱਤੇ, ਭਰੋਸਾ ਹੁੰਦਾ ਹੈ। ਅਸੀਂ ਜਦੋਂ ਵੀ ਕਿਸੇ ਚੀਜ਼ ਦੀ ਡੀਲ ਕਰਦੇ ਹਾਂ, ਡੀਲ ਦੇ ਵਿੱਚ ਉੱਥੇ ਲਿਖ ਕੇ ਲੈਂਦੇ ਹਾਂ, ਜ਼ਬਾਨੀ ਕਲਾਮੀ ਨਹੀਂ, ਹਮੇਸ਼ਾ ਲਿਖਤ ਦੇ ਨਾਲ। ਪਰ ਗੁਰੂ ਸਿਰਫ ਆਪਣੇ ਸ਼ਬਦ ਦਿੰਦਾ, ਸਿਰਫ ਸ਼ਬਦ।
ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕੇਵਲ ਸ਼ਬਦ ਦਿੱਤੇ ਗੁਰੂ ਨੇ। ਮਹਾਰਾਜ ਕਹਿੰਦੇ ਨੇ ਛੇਵੇਂ ਜਾਮੇ ਚ ਆਵਾਂਗੇ। ਉਹਨਾਂ ਨੇ ਆਖਿਆ, ਮਹਾਰਾਜ ਸਰੀਰ ਬਚੇਗਾ? ਗੁਰੂ ਦੇ ਬਚਨਾਂ ਦੇ ਉੱਤੇ ਕੋਈ ਸ਼ੰਕਾ ਨਹੀਂ, ਸਰੀਰ ਦੇ ਉੱਤੇ ਹੈ। ਸਰੀਰ ਦੇ ਉੱਤੇ ਸਾਰਿਆਂ ਨੂੰ ਸ਼ੰਕਾ ਹੋਣਾ ਚਾਹੀਦਾ, ਕਿਉਂਕਿ ਕਹਾਂ ਵਿਸਾਸਾ ਇਸ ਭਾਂਡੇ ਕਾ ਇਤਨਾ ਕ ਲਾਗੇ ਠਣਕਾ। ਇਹਦਾ ਪਤਾ ਕੋਈ ਨਹੀਂ ਨਾ, ਸਰੀਰ ਦਾ ਪਤਾ ਕੋਈ ਨਹੀਂ, ਗੁਰੂ ਦੇ ਬਚਨ ਕਿਤੇ ਨਹੀਂ ਜਾਂਦੇ, ਨਾ ਗੁਰੂ ਕਿਤੇ ਜਾਂਦਾ ਹੈ। ਜਿਹਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਖਦੇ ਨੇ ਕਿ ਇੱਥੇ ਸੰਸਾਰ ਦੇ ਵਿੱਚ ਗੋਬਿੰਦ ਰਹਿੰਦੇ ਨੇ, ਪਰਮਾਤਮਾ ਦਾ ਨਾਮ ਰਹਿੰਦਾ ਹੈ, ਗੁਰੂ ਰਹਿੰਦਾ ਹੈ, ਸਾਧੂ ਰਹਿੰਦਾ ਹੈ, ਬਾਕੀ ਕਿਸੇ ਨੇ ਨਹੀਂ ਰਹਿਣਾ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ। ਗੁਰੂ ਰਹਿਣਗੇ, ਗੋਬਿੰਦ ਰਹਿਣਗੇ, ਸਾਧੂ ਰਵੇਗਾ, ਨਾਮ ਰਵੇਗਾ, ਬਾਕੀ ਕੋਈ ਚੀਜ਼ ਨਹੀਂ। ਉਹਨਾਂ ਨੇ ਗੁਰੂ ਦੇ ਬਚਨਾਂ ਦੇ ਉੱਤੇ ਸ਼ੰਕਾ ਨਹੀਂ ਕੀਤੀ, ਮਹਾਰਾਜ ਤੁਸੀਂ ਆਓਗੇ ਕਿ ਨਹੀਂ? ਉਹ ਕਹਿੰਦੇ ਮਹਾਰਾਜ ਤੁਹਾਡੇ ਤੇ ਬਚਨ ਅਟਲ ਨਹੀਂ, ਆਹ ਅਟਲ ਨਹੀਂ, ਸਰੀਰ ਅਟਲ ਨਹੀਂ ਹੈ। ਮਹਾਰਾਜ ਕਹਿੰਦੇ ਨੇ ਜਾ ਬਚਨ ਦੇ ਦਿੱਤੇ, ਤੇਰਾ ਸਰੀਰ ਵੀ ਅਟਲ ਰਵੇਗਾ। ਸਾਹਿਬ ਕਹਿੰਦੇ ਨੇ ਆਵਾਂਗੇ, ਉਦੋਂ ਤੱਕ ਤੇਰਾ ਸਰੀਰ ਰਵੇਗਾ। ਤੇ ਗੁਰੂ ਦੇ ਬਚਨ ਸਨ। ਸਾਨੂੰ ਤੇ ਭਾਵੇਂ ਕੋਈ ਚੀਜ਼ ਦ੍ਰਿਸ਼ਟੀ ਆਵੇ ਨਾ ਆਵੇ, ਪਰ ਗੁਰੂ ਦੇ ਅੱਗੇ ਤੇ ਪ੍ਰਤੱਖ ਹੈ ਨਾ, ਪ੍ਰਤੱਖ। ਛੇਵੇਂ ਜਾਮੇ ਦੇ ਵਿੱਚ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਆਏ ਨੇ, ਫਿਰ ਸਾਹਿਬ ਜੀ ਦੇ ਬਚਨ ਪੂਰੇ ਹੋਏ। ਇਸੇ ਤਰ੍ਹਾਂ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ 1635 ਦੇ ਵਿੱਚ ਜਿਹੜੀ ਕਰਤਾਰਪੁਰ ਦੀ ਜੰਗ ਹੋਈ, ਉਸ ਜੰਗ ਦੇ ਅੰਦਰ ਸਿੱਖ ਵੀ ਸ਼ਹੀਦ ਹੋਏ, ਉਹਨਾਂ ਨੇ ਵੀ ਸ਼ਹੀਦੀਆਂ ਪਾਈਆਂ ਤੇ ਸ਼ਹੀਦੀਆਂ ਪਾ ਕੇ ਅਮਰ ਹੋ ਗਏ, ਅਮਰ ਹੋ ਗਏ। ਤੇ ਮੈਂ ਬਾਰ-ਬਾਰ ਕਹਿਣਾ ਕਿ ਜਿਹੜੇ ਇਹ ਗੱਲ ਆਖਦੇ ਨੇ ਕਿ ਜੀ ਸ਼ਹੀਦ ਸਿੰਘਾਂ ਦਾ ਪਹਿਰਾ ਹੈ, ਨਹੀਂ, ਸ਼ਹੀਦ ਸਿੰਘ ਅਮਰ ਨੇ, ਗੁਰੂ ਦੇ ਵਿੱਚ ਸਮਾ ਗਏ ਨੇ, ਗੁਰੂ ਵਿੱਚ ਲੀਨ ਨੇ। ਸ਼ਹੀਦ ਸਿੰਘਾਂ ਦੀ ਇਹ ਗੱਲ ਕਹਿ ਕੇ ਨਰਾਦਰੀ ਨਾ ਕਰੀਏ ਜੀ ਸਾਡੇ ਉੱਤੇ ਪਹਿਰਾ ਜੀ ਸ਼ਹੀਦ ਸਿੰਘਾਂ ਦਾ। ਇਹ ਪਖੰਡਵਾਦ ਨੂੰ ਅਸੀਂ ਵਧਾਵਾ ਨਾ ਦਈਏ। ਮਹਾਰਾਜ ਕਿਰਪਾ ਰਹਿਮਤ ਕਰਨ, ਰਿਸਪੈਕਟ ਕਰਨੀ ਸਿੱਖੋ। ਉਹਨਾਂ ਨੇ ਸ਼ਹੀਦੀਆਂ ਪਾਈਆਂ ਨੇ, ਉਹ ਸਾਡੇ ਵਾਂਗੂ ਭਟਕਦੇ ਥੋੜੀ ਫਿਰਦੇ ਨੇ। ਸ਼ਹੀਦੀਆਂ ਪਾਈਆਂ ਉਹਨਾਂ ਨੇ, ਉਹ ਗੁਰੂ ਦੇ ਚਰਨਾਂ ਦੇ ਵਿੱਚ ਉਹਨਾਂ ਦੇ ਪੱਕੇ ਸਥਾਨ ਨੇ। ਤੇ ਅਸੀਂ ਕਹਿੰਦੇ ਹਾਂ ਜੀ ਸਾਨੂੰ ਪਹਿਰਾ ਸ਼ਹੀਦ ਸਿੰਘਾਂ ਦਾ, ਇੱਦਾਂ ਨਾ ਕਹਿਣਾ। ਉਹ ਸਾਹਿਬ ਸੱਚੇ ਸਤਿਗੁਰੂ ਜੀ ਦੇ ਲਈ ਸਿੱਖਾਂ ਨੇ ਸ਼ਹਾਦਤਾਂ ਦੇ ਜਾਮ ਪੀਤੇ।
ਮਹਾਰਾਜ ਜਦੋਂ ਜੰਗ ਖਤਮ ਹੋਈ ਨਾ ਤੇ ਮੇਰੇ ਹਜ਼ੂਰ ਉਤਰ ਕੇ ਗਏ, ਦੇਖਿਆ ਕਿ ਇੱਕ ਸਿੱਖ ਦੇ ਸਵਾਸ ਚੱਲਦੇ ਪਏ ਨੇ। ਸਾਹਿਬ ਜੀ ਨੇ ਉਹਦਾ ਮੁਖੜਾ ਸਾਫ਼ ਕੀਤਾ ਤੇ ਉਸ ਸਿੱਖ ਦਾ ਨਾਮ ਸੀ ਭਾਈ ਮੰਗਲੂ। ਮਸਤੂਆਣਾ ਦੇ ਕੋਲ ਇੱਕ ਪਿੰਡ ਹੈ ਗੰਡਵਾ, ਉੱਥੋਂ ਦਾ ਰਹਿਣ ਵਾਲਾ। ਗੁਰੂ ਸਾਹਿਬ ਜੀ ਦੇ ਨਾਲ ਬੜਾ ਪ੍ਰੇਮ। ਮਹਾਰਾਜ ਜੀ ਨੇ ਉਹਦਾ ਮੁਖ ਸਾਫ਼ ਕੀਤਾ, ਬੜਾ ਪ੍ਰੇਮ ਗੁਰੂ ਵੀ ਕਰਦੇ ਨੇ। ਸਾਹਿਬ ਜੀ ਨੇ ਉਹਦੇ ਸਿਰ ਨੂੰ ਨਾ ਆਪਣੀ ਗੋਦ ਦੇ ਵਿੱਚ ਰੱਖ ਲਿਆ। ਉਹਨੇ ਸਾਹਿਬ ਸੱਚੇ ਸਤਿਗੁਰੂ ਜੀ ਦੇ ਵੱਲ ਵੇਖਿਆ। ਮਹਾਰਾਜ ਕਹਿੰਦੇ ਨੇ, ਮੰਗ ਕੀ ਮੰਗਦਾ ਹੈ ਸਿੱਖਾ, ਮੰਗ ਕੀ ਮੰਗਦਾ ਹੈ? ਉਹ ਕਹਿੰਦਾ, ਮਹਾਰਾਜ ਮੈਨੂੰ ਨਹੀਂ ਪਤਾ ਕਿ ਜਿਉਣਾ ਹੈ ਕਿ ਮਰਨਾ ਹੈ, ਪਰ ਤੇਰੀ ਗੋਦ ਮਿਲੀ ਹੈ ਤੇ ਮੇਰੇ ਮਨ ਦੀ ਇੱਕ ਇੱਛਾ ਹੈ, ਮੈਂ ਪੈਸੇ ਨਹੀਂ ਮੰਗਦਾ, ਮੈਂ ਦੌਲਤ ਨਹੀਂ ਮੰਗਦਾ, ਮੈਂ ਸ਼ੋਹਰਤ ਨਹੀਂ ਮੰਗਦਾ, ਮੈਂ ਇੱਕੋ ਚੀਜ਼ ਮੰਨਦਾ ਹਾਂ, ਕਿਆ ਜਾਣਾ ਕਿ ਵ ਮਰੇਂਗੇ, ਕੈਸਾ ਮਰਨਾ ਹੋਏ। ਤੇਰੇ ਤੋਂ ਵਿਛੜ ਕੇ ਪਤਾ ਨਹੀਂ ਕੈਸੀ ਮੌਤ ਆਵੇ, ਪਤਾ ਨਹੀਂ ਪ੍ਰਾਣ ਹੈਣ ਕਿ ਨਹੀਂ, ਇਹ ਤੂੰ ਜਾਣਦਾ ਹੈ। ਮਹਾਰਾਜ ਜੇ ਤਰੁੱਠ ਕੇ ਦਾਤਾਂ ਦੇਣ ਲੱਗਿਓ ਤੇ ਕਿਰਪਾ ਦੇ ਘਰ ਅੰਦਰ ਆਓ, ਮੈਂ ਇੱਕ ਬੇਨਤੀ ਕਰਦਾ ਹਾਂ। ਸਾਹਿਬ ਕਹਿੰਦੇ ਦੱਸੋ। ਮਹਾਰਾਜ ਜਦੋਂ ਮੌਤ ਆਵੇ ਨਾ ਤੇ ਮੇਰਾ ਸਿਰ ਜਿਹੜਾ ਹੈ ਤੁਹਾਡੀ ਗੋਦ ਦੇ ਵਿੱਚ ਹੀ ਹੋਵੇ, ਗੋਦ ਦੇ ਵਿੱਚ। ਸਾਹਿਬ ਕਹਿੰਦੇ ਨੇ ਤੇਰੇ ਬਚਨ ਪੂਰੇ ਹੋਣਗੇ, ਤੇਰੇ ਬਚਨ ਪੂਰੇ ਹੋਣਗੇ, ਪਰ ਭਾਈ ਮੰਗਲੂ ਜੀ ਤੁਹਾਡੇ ਤੋਂ ਪਹਿਲਾਂ ਅਸੀਂ ਸਰੀਰ ਛੱਡ ਜਾਣਾ ਹੈ। ਸਰੀਰ ਅਚੋਲਾ ਮਹਾਰਾਜ ਕਹਿੰਦੇ ਨੇ ਬਦਲ ਲੈਣਾ ਹੈ। ਸਿੱਖ ਨੇ, ਭਾਈ ਮੰਗਲੂ ਜੀ ਨੇ ਆਖਿਆ, ਮਹਾਰਾਜ ਸਤ ਬਚਨ। ਗੁਰੂ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਹੁਕਮ ਕੀਤਾ, ਮਲਮ ਪੱਟੀ ਕੀਤੀ ਗਈ। 58 ਸਾਲ ਦਾ ਸਮਾਂ ਨੀਅਰ ਅਬਾਊਟ ਤਕਰੀਬਨ ਕਿ ਫਿਰ ਸ਼ਾਂਤੀ ਰਹੀ ਗੁਰੂ ਘਰ ਦੇ ਅੰਦਰ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਗੁਰਤਾ ਗੱਦੀ ਦੇ ਉੱਤੇ ਬੈਠੇ ਨੇ, ਵਿਰਾਜਮਾਨ ਹੋਏ ਨੇ। ਤੇ ਦੀਨ ਦਿਆਲ ਸੱਚੇ ਸਤਿਗੁਰੂ ਜੀ ਜਦੋਂ ਗੁਰਤਾ ਗੱਦੀ ਦੇ ਉੱਤੇ ਬੈਠੇ ਨੇ ਨਾ, ਔਰੰਗਜ਼ੇਬ ਨੇ ਆਪਣੇ ਹੁਕਮ ਜਿਹੜੇ ਨੇ ਉਹ ਹੁਕਮ ਸੁਣਾਉਣੇ ਸ਼ੁਰੂ ਕਰ ਦਿੱਤੇ। ਉਹ ਸਾਰੇ ਹੁਕਮ ਜਿਹੜੇ ਸਨ, ਉਹ ਸਾਰੇ ਹੁਕਮ ਹਿੰਦੂਆਂ ਦੇ ਖਿਲਾਫ ਸਨ, ਸਾਰੇ ਹੁਕਮ। ਤੇ ਉਸ ਸਮੇਂ ਜਿਹੜੇ ਲੋਕ ਸਨ ਘਬਰਾ ਗਏ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਉਹਨਾਂ ਦੇ ਡਿੱਗਦੇ ਹੋਏ ਢਹਿੰਦੇ ਹੋਏ ਹੌਸਲਿਆਂ ਨੂੰ ਬੁਲੰਦ ਕਰਨ ਦੇ ਲਈ ਕਰਤਾਰਪੁਰ ਤੋਂ ਜਿਹੜੇ ਉਹਨਾਂ ਨੇ ਸਾਹਿਬ ਜੀ ਨੇ ਸਫ਼ਰ ਸ਼ੁਰੂ ਕੀਤਾ। ਮਹਾਰਾਜ ਜੀ ਨੇ ਸਫ਼ਰ ਸ਼ੁਰੂ ਕੀਤਾ ਤੇ ਉਸ ਥਾਂ ਦੇ ਉੱਤੇ ਜਿੱਥੇ ਇਹ ਭਾਈ ਮੰਗਲੂ ਜੀ ਰਹਿਣ ਵਾਲੇ ਸਨ, ਮੇਰੇ ਦੀਨ ਦਿਆਲ ਸੱਚੇ ਸਤਿਗੁਰੂ ਜੀ ਪਹੁੰਚੇ ਨੇ। ਤੇ ਭਾਈ ਮੰਗਲੂ ਜੀ ਦੀ ਉਮਰ ਬੜੀ ਲੰਮੇਰੀ ਹੋ ਚੁੱਕੀ ਸੀ ਤੇ ਉਹ ਲੋਕਾਂ ਨੂੰ ਇਹ ਹੋਕਾ ਦਿੰਦਾ ਸੀ, ਰੋਜ਼ ਕਹਿੰਦਾ ਸੀ, ਮੇਰੇ ਸੱਚੇ ਸਤਿਗੁਰੂ ਜੀ ਜ਼ਰੂਰ ਆਉਣਗੇ, ਜ਼ਰੂਰ ਆਉਣਗੇ। ਅੱਜ ਸੱਚੇ ਸਤਿਗੁਰੂ ਜੀ ਨੇ ਕਿਰਪਾ ਕੀਤੀ, ਅੱਜ ਭਾਈ ਮੰਗਲੂ ਦੇ ਘਰ ਸੱਚੇ ਸਤਿਗੁਰੂ ਜੀ ਗਏ ਨੇ। ਸਾਹਿਬ ਜੀ ਨੇ ਆਖਿਆ, ਭਾਈ ਮੰਗਲੂ, ਜਿਹੜੇ ਛੇਵੇਂ ਜਾਮੇ ਦੇ ਵਿੱਚ ਬਚਨ ਆਖੇ ਸਨ, ਸਾਹਿਬ ਕਹਿੰਦੇ ਨੇ ਪੂਰਾ ਕਰਨ ਦਾ ਉਹ ਸਮਾਂ ਆ ਗਿਆ। ਭਾਈ ਮੰਗਲੂ ਜੀ ਨੂੰ ਵੀ ਪਤਾ ਸੀ ਕਿ ਆਹ ਜਿਹੜਾ ਸਰੀਰ ਹੈ ਇਹ ਨਾਸ਼ਵੰਤ ਹੈ, ਇਹਦੀ ਸਲਾਮਤੀ ਮੰਗਣੀ ਇਹ ਵਾਜਬ ਨਹੀਂ। ਸਰੀਰ ਦੇ ਨਾਸ ਹੁੰਦਿਆਂ ਹੀ ਸਭ ਕੁਝ ਨਾਸ ਹੋ ਜਾਂਦੇ ਨੇ, ਪਰ ਇੱਕ ਚੀਜ਼ ਨਾਸ ਨਹੀਂ ਹੁੰਦੀ, ਕਰਮ ਨਹੀਂ ਜੇ ਨਾਸ ਹੁੰਦੇ। ਕਰਮ, ਜੇ ਤੁਸੀਂ ਆਖੋ ਕਿ ਸਰੀਰ ਨਾਸ ਦੇ ਨਾਲ ਕਰਮਾਂ ਦਾ ਨਾਸ ਹੋ ਜਾਂਦਾ ਹੈ, ਨਹੀਂ, ਕਰਮਾਂ ਦਾ ਨਾਸ ਕੇਵਲ ਤੇ ਕੇਵਲ ਮੇਰਾ ਗੁਰੂ ਕਰਦਾ ਹੈ, ਗੁਰੂ ਕਰਦਾ, ਹੋਰ ਕੋਈ ਨਹੀਂ ਕਰਮਾਂ ਦਾ ਨਾਸ ਕਰ ਸਕਦਾ। ਸਾਹਿਬ ਦੀ ਬਾਣੀ ਪੜੋ, ਮਹਾਰਾਜ ਕਹਿੰਦੇ ਨੇ ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ। ਦੁੱਖਾਂ ਨੂੰ ਖਤਮ ਕਰਨ ਵਾਲਾ, ਦੁੱਖਾਂ ਨੂੰ ਮਾਰਨ ਵਾਲਾ ਕੇਵਲ ਤੇ ਕੇਵਲ ਇੱਕ ਪਰਮਾਤਮਾ ਹੈ, ਗੁਰੂ ਹੈ, ਅਕਾਲ ਪੁਰਖ ਹੈ, ਹੋਰ ਕੋਈ ਵੀ ਨਹੀਂ, ਕੋਈ ਵੀ ਨਹੀਂ। ਤਾਂ ਕੋ ਬਿਘਨ ਨਾ ਕੋ ਲਾਗੇ, ਉਸ ਨੂੰ ਕੋਈ ਬਿਘਨ, ਕੋਈ ਦੁੱਖ, ਕੋਈ ਤਕਲੀਫ ਨਹੀਂ ਲੱਗਦੀ ਜਿਹੜਾ ਆਪਣੇ ਗੁਰੂ ਚਰਨਾਂ ਦਾ ਓਟ ਆਸਰਾ ਲੈ ਕੇ ਅਰਦਾਸ ਕਰਦਾ। ਇਹ ਭਾਈ ਮੰਗਲੂ ਰੋਜ਼ ਯਾਦ ਕਰਦੇ ਸਨ, ਅੱਜ ਮੇਰੇ ਸੱਚੇ ਸਤਿਗੁਰੂ ਜੀ ਪਹੁੰਚ ਗਏ, ਦੀਨ ਦਿਆਲ ਸੱਚੇ ਸਤਿਗੁਰੂ ਜੀ ਪਹੁੰਚੇ ਨੇ। ਭਾਈ ਮੰਗਲੂ ਜੀ ਦਾ ਜਿਹੜਾ ਸਿਰ ਹੈ ਨਾ, ਸੱਚੇ ਸਤਿਗੁਰੂ ਜੀ ਨੇ ਆਪਣੀ ਗੋਦ ਦੇ ਵਿੱਚ ਰੱਖ ਲਿਆ। ਤੇ ਮਹਾਰਾਜ ਕਹਿੰਦੇ ਨੇ, ਭਾਈ ਮੰਗਲੂ, ਅਸੀਂ ਆਪਣੇ ਬਚਨ ਪੂਰੇ ਕੀਤੇ ਨੇ। ਤੇ ਸਾਹਿਬ ਜੀ ਨੇ ਆਖਿਆ ਕਿ ਤੂੰ ਵੀ ਜਪ ਹੁਣ ਨਿਰੰਕਾਰ ਦਾ ਨਾਮ, ਬੋਲ ਵਾਹਿਗੁਰੂ। ਉਹਨੇ ਵਾਹਿਗੁਰੂ ਸ਼ਬਦ ਆਖੇ ਤੇ ਜਿਹੜਾ ਸਰੀਰ ਸੀ, ਪਵਨੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ। ਇਹ ਸਰੀਰ ਦੇ ਵਿੱਚੋਂ ਆਤਮਾ ਜਿਹੜੀ ਹੈ, ਉਹ ਆਤਮਾ ਪਰਮੇਸ਼ਰ ਦੇ ਘਰ ਚਲੀ ਗਈ। ਗੁਰੂ ਸਾਹਿਬ ਜੀ ਨੇ ਆਪਣੇ ਬਚਨ ਪੂਰੇ ਕੀਤੇ।
ਗੁਰੂ ਹੀ ਹੈ ਜਿਹੜੇ ਸਾਡੇ ਆਤਮਿਕ ਜੀਵਨ ਦਾ ਉਧਾਰ ਲੋਚਦਾ। ਗੁਰੂ, ਗੁਰੂ ਤੋਂ ਬਗੈਰ ਕੋਈ ਨਹੀਂ। ਸਤਿਗੁਰ ਦੀ ਬਾਣੀ ਕਹਿੰਦੇ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਗੁਰੂ ਤੋਂ ਬਗੈਰ ਘੋਰ ਹਨੇਰਾ ਹੈ, ਅਗਿਆਨਤਾ ਦਾ, ਬੇਸਮਝੀ ਦਾ। ਬਾਬਾ ਫਰੀਦ ਸਾਹਿਬ ਜੀ ਆਖਦੇ ਨੇ, ਬਾਹਰ ਦਿਸੇ ਚਾਨਣਾ, ਦਿਲ ਅੰਧਿਆਰੀ ਰਾਤ। ਬਾਹਰ ਚਾਨਣਾ ਹੈ, ਪਰ ਬਾਹਰ ਦਾ ਚਾਨਣ ਅਫਸੋਸ ਸਾਡੇ ਅੰਦਰ ਨੂੰ ਨਹੀਂ ਚਾਨਣ ਕਰ ਸਕਦਾ। ਅੰਦਰ ਨੂੰ ਜਦੋਂ ਵੀ ਚਾਨਣ ਕਰੇਗਾ, ਉਹ ਕੇਵਲ ਤੇ ਕੇਵਲ ਰੱਬ ਦਾ ਨਾਮ ਹੀ ਕਰੇਗਾ। ਤੇ ਰੱਬ ਦਾ ਨਾਮ ਕਿਹਦੇ ਕੋਲ ਹੈ? ਪਾਤਸ਼ਾਹ ਜੀ ਕਹਿੰਦੇ ਨੇ, ਸਤਿਗੁਰ ਸਿੱਖ ਕੋ ਨਾਮ ਧਨ ਦੇ। ਨਾਮ ਧਨ, ਇਹ ਸਭ ਤੋਂ ਸ੍ਰੇਸ਼ਟ ਧਨ ਹੈ, ਜਿਹਨੂੰ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਨੇ, ਬਹੁ ਸ਼ਾਸਤਰ ਬਹੁ ਸਿਮਰਤੀ ਪੇਖੈ ਸਰਬ ਢੰਢੋਲ, ਪੂਜਸ ਨਾਹੀ ਹਰ ਹਰੇ Nanak Naam ਅਮੋਲ। ਉਹ ਅਮੋਲ ਨਾਮ ਜਿਹਦੀ ਕੀਮਤ ਕੋਈ ਨਹੀਂ ਸੰਸਾਰ ਦੇ ਅੰਦਰ, ਮਹਾਰਾਜ ਕਹਿੰਦੇ ਨੇ ਸਤਿਗੁਰੂ ਤਰੁੱਠ ਕੇ ਆਪਣੇ ਸਿੱਖ ਦੇ ਹਿਰਦੇ ਦੇ ਵਿੱਚ ਵਸਾਉਂਦਾ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ, ਵੱਡਿਆਂ ਭਾਗਾਂ ਦੇ। ਉਹ ਵੱਡਿਆਂ ਭਾਗਾਂ ਵਾਲਾ ਬਣ ਜਾਂਦਾ ਹੈ ਜਿਸ ਸਿੱਖ ਦੇ ਉੱਤੇ ਗੁਰੂ ਦੀ ਕਿਰਪਾ ਹੋ ਜਾਵੇ, ਗੁਰੂ ਦੀ ਰਹਿਮਤ ਹੋ ਜਾਵੇ। ਆਓ ਗੁਰਮੁਖ ਪਿਆਰਿਓ, ਸਤਿਗੁਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਫਰਮਾਉਂਦੇ ਨੇ, ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਭਲਿਓ, ਜੇ ਗੋਬਿੰਦ ਦੇ ਗੁਣ ਨਹੀਂ ਨਾ ਰਸਨਾ ਦੇ ਨਾਲ ਗਾਏ, ਤੇ ਸਮਝ ਲਓ ਜਨਮ ਹੀ ਤੁਹਾਡਾ ਨਿਹਫਲ ਹੈ, ਕੋਈ ਫਲ ਨਹੀਂ ਨਿਕਲਿਆ ਇਹਦੇ ਵਿੱਚੋਂ। ਕਹੋ ਨਾਨਕ ਹਰ ਭਜ ਮਨਾ, ਜਹ ਬਿਧ ਜਲ ਕੋ ਮੀਨ। ਹੇ ਨਾਨਕ ਆਖ, ਇਦਾਂ ਪ੍ਰਮਾਤਮਾ ਨੂੰ ਚੇਤੇ ਕਰੋ ਜਿਵੇਂ ਪਾਣੀ ਮੱਛੀ ਦੇ ਵਿੱਚ, ਵਾਹਿਗੁਰੂ ਜੀ, ਮੱਛੀ ਪਾਣੀ ਦੇ ਵਿੱਚ ਰਹਿੰਦੀ ਹੈ, ਉਹਦੀ ਅੰਦਰੋਂ ਪ੍ਰੀਤ ਹੈ, ਉਹ ਪਾਣੀ ਤੋਂ ਬਗੈਰ ਮਰ ਜਾਵੇਗੀ ਪਰ ਪਾਣੀ ਨਹੀਂ ਤਿਆਗਦੀ। ਗੁਰੂ ਪਾਤਸ਼ਾਹ ਜੀ ਸਾਡੇ ਸਰਬੱਤ ਦੀ ਹਾਜ਼ਰੀ, ਸਾਡਾ ਜਪਿਆ ਹੋਇਆ ਨਾਮ, ਕੀਤੀ ਹੋਈ ਸਤ ਸੰਗਤ ਆਪਣੇ ਘਰ ਪ੍ਰਵਾਨ ਕਰਨ, ਸਾਨੂੰ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨ। ਅਸੀਂ ਇਸੇ ਢੰਗ ਦੇ ਨਾਲ ਗੁਰੂ ਚਰਨਾਂ ਦੇ ਵਿੱਚ ਜੁੜ ਕੇ ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਦ ਵਿਵਹਾਰ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਅਸੀਸ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।